ਅ, ਮਿੰਟੂ ਜੀ, ਇੱਕ ਖਬਰ ਸੀ, ਕਮੈਂਟ ਸੀ ਇੱਕ ਦੋਸਤ ਦਾ, ਮੈਂ ਉਸੇ ਤੇ ਗੱਲਬਾਤ ਸ਼ੁਰੂ ਕਰ ਰਿਹਾ। ਨਛੱਤਰ ਸਿੰਘ ਜੀ ਦਾ ਕਮੈਂਟ ਹੈ, ਇਹ ਇੱਕ ਨਿਊਜ਼ ਚੈਨਲ ਦੇ ਹਵਾਲੇ ਨਾਲ ਕਹਿ ਰਹੇ ਕਿ ਖਬਰ ਚੱਲ ਰਹੀ ਹੈ, ਰੋਹਤਕ ਦੇ ਵਿੱਚ ਏਐਸਆਈ ਸੰਦੀਪ ਕੁਮਾਰ ਨੇ ਕਹਿੰਦੇ ਆਤਮ ਹੱਤਿਆ ਕੀਤੀ ਹੈ, ADGP Puran ਕੁਮਾਰ ਤੇ ਕਹਿੰਦੇ ਉਹਨਾਂ ਨੇ ਲ- ਦੋਸ਼ ਲਾਏ ਨੇ।
ਦੇਖੋ, ਮੈਂ ਜਦੋਂ ਤੁਹਾਡੇ ਨਾਲ ਜੁੜਨ ਜਾ ਰਿਹਾ ਸੀਗਾ, ਠੀਕ ਉਸ ਵੇਲੇ ਮੈਂ ਵੀ ਇੱਕ ਨਿਊਜ਼ ਵੈਬਸਾਈਟ ਤੇ ਉਹ ਕੱਟ ਆਊਟ ਜਾਂ ਕਹ ਲਓ ਪੋਸਟ ਦੇਖਿਆ ਉਸ ਨਿਊਜ਼ ਦਾ।
ਜੀ। ਇਹ ਮਾਮਲਾ ਵੀ ਬਹੁਤ ਖਿੱਲਰ ਰਿਹਾ ਹੈ, ਵੱਧ ਰਿਹਾ ਅੱਗੇ ਨੂੰ।
ਤਾਂ ਸੁਖਮਨ ਸਾਹਿਬ, ਪਤਾ ਕੀ ਹੈ ਕਿ ਦੇਖੋ, ਇਸ ਮਾਮਲੇ ਦੇ ਵਿੱਚ ਜੇ ਇਹ ਖੁਦਕੁਸ਼ੀ ਹੋ ਗਈ ਆ, ਹੁਣ ਇਹ ਖੁਦਕੁਸ਼ੀ ਆ ਨਾ ਤੇ ਆਪਾਂ ਪੂਰਨ ਜੀ ਦੀ ਖੁਦਕੁਸ਼ੀ ਨੂੰ ਵੀ ਕੋਈ ਹੌਲੇ ਤਰੀਕੇ ਨਾਲ ਲੈ ਸਕਦੇ, ਤੇ ਫਿਰ ਜੇ ਇਹ ਖੁਦਕੁਸ਼ੀ ਹੋਈ ਤੇ ਨਾ ਇਸ ਨੂੰ, ਕਿਉਂਕਿ ਖੁਦਕੁਸ਼ੀ ਤੇ ਬਰਾਬਰ ਤੁਹਾਨੂੰ ਤੋਲਣੀ ਪਊਗੀ ਨਾ, ਕਿਉਂਕਿ ਖੁਦਕੁਸ਼ੀ ਬੜਾ ਮਤਲਬ ਕਿ ਅੱਗੇ ਦਾ ਕਦਮ ਹੈ।
ਜੀ। ਹਾਂ, ਬਿਲਕੁਲ। ਜੀ ਜੀ। ਹੂੰ। ਜੀ।
ਤੁਹਾਡੇ ਕੰਡਾ ਵੱਜੇ, ਸੂਈ ਲੱਗੇ ਤਾਂ ਦੇਖੋ ਬੰਦਾ ਤੜਫਦਾ ਹੈ।
ਹੂੰ।
ਆਪਣੇ ਆਪ ਨੂੰ ਖਤਮ ਕਰਨਾ ਇਹ ਸਭ ਤੋਂ ਔਖਾ ਕੰਮ ਹੈ, ਬਹੁਤ ਐਕਸਟ੍ਰੀਮ, ਵੈਰੀ ਗੁੱਡ, ਸਹੀ ਹੈ ਜੀ।
ਬਹੁਤ ਐਕਸਟਰੀਮ ਪੁਆਇੰਟ ਤੇ ਜਾ ਕੇ ਬੰਦਾ ਕਰ ਸਕਦਾ।
ਪਰ ਉਹ ਖੁਦਕੁਸ਼ੀ ਜੇ ਬਹੁਤ ਵੱਡਾ ਮਾਇਨਾ ਰੱਖਦੀ ਹੈ ਤੇ ਫਿਰ ਇਹ ਵੀ ਖੁਦਕੁਸ਼ੀ ਦੇਖਣੀ ਪਏਗੀ ਕਿ ਕਿਉਂ ਹੋਈ, ਕਿਉਂਕਿ ਉਸ ਬੰਦੇ ਨੇ ਮੇਰੇ ਖਿਆਲ ਦੇ ਨਾਲ ਜਿੰਨਾ ਕੁ ਮੈਂ ਉਹ ਪੜ੍ਹਿਆ ਉਹਦੇ ਵਿੱਚ ਕਿ ਵੀਡੀਓ ਵੀ ਕੀਤਾ ਹੈ।
ਹੂੰ। ਜੀ।
ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹਰੇਕ ਕੋਲ ਮੋਬਾਈਲ ਹੈ, ਤਾਂ ਜਾਂਦਾ ਜਾਂਦਾ ਕੋਈ ਵੌਇਸ ਨੋਟ ਛੱਡਦਾ ਹੈ ਜਾਂ ਵੀਡੀਓ ਬਣਾਉਂਦਾ ਹੈ, ਤਾਂ ਉਹਦੇ ਰਾਹੀਂ ਆਪਾਂ ਨੂੰ ਪਤਾ ਲੱਗਦਾ ਹੈ।
ਜੀ ਜੀ। ਹੂੰ।
ਤਾਂ ਇਹ ਆਪਣੇ ਆਪ ਦੇ ਵਿੱਚ ਕਹਿ ਲਓ ਕਿ ਇਸ ਮਾਮਲੇ ਦੇ ਵਿੱਚ ਫਿਰ ਇੱਕ ਨਵਾਂ ਟਰਨ ਸਾਬਤ ਹੋ ਸਕਦਾ ਆਉਣ ਵਾਲੇ ਸਮੇਂ।
ਜੀ ਜੀ।
ਪਰ ਗੱਲ ਇਹ ਆ ਕਿ ਇਸ ਵੇਲੇ ਨਾਇਬ ਸੈਣੀ ਤੋਂ ਇਹ ਕੰਮ ਨਹੀਂ ਸੰਭਲ ਰਿਹਾ ਉੱਥੇ ਹਰਿਆਣੇ 'ਚ। ਖੱਟਰ ਸਾਹਿਬ ਦੀ ਡਿਊਟੀ ਲੱਗੀ ਆ, ਅੱਜ ਰਾਹੁਲ ਗਾਂਧੀ ਨੇ ਆਉਣਾ ਸੀ, ਮੋਦੀ ਸਾਹਿਬ ਦਾ ਵਿਜ਼ਿਟ ਸੀਗਾ ਆ ਸ਼ਾਇਦ ਦੋ ਕਿ ਤਿੰਨ ਦਿਨ ਬਾਅਦ, ਉਹ ਵੀ ਕੈਂਸਲ ਕਰਨਾ ਪਿਆ ਫਿਲਹਾਲ, ਇਹ ਖਬਰਾਂ ਆ ਰਹੀਆਂ ਸਨ।
ਜੀ। ਹੂੰ।
ਤਾਂ ਨਾਇਬ ਸੈਣੀ, ਕਿਉਂਕਿ ਤੁਹਾਨੂੰ ਪਤਾ ਹੈ ਉੱਥੇ ਖੱਟਰ ਸਾਹਿਬ ਦੇ ਜਿਹੜੇ ਜੂਨੀਅਰ ਨੇ, ਹੁਣ ਖੱਟਰ ਸਾਹਿਬ ਨੂੰ ਮੈਦਾਨ 'ਚ ਜ਼ਰੂਰ ਉਤਾਰਿਆ ਗਿਆ, ਕਿਉਂਕਿ ਇੱਕ ਤੇ ਅਮਨੀਤ ਜੀ ਪੰਜਾਬਣ ਨੇ, ਮੈਂ ਕੱਲ੍ਹ ਹੀ ਦੱਸਿਆ ਸੀ ਤੁਹਾਨੂੰ, ਤੇ ਜਿਹੜੇ ਖੱਟਰ ਸਾਹਿਬ ਉਹ ਵੀ ਪੰਜਾਬੀ ਨੇ, ਸਮਝਦੇ ਹੋ ਨਾ, ਤੇ ਫਿਰ ਤਜਰਬਾ ਵੀ ਹੈ, ਮੁੱਖ ਮੰਤਰੀ ਤੇ ਰਹੇ ਨੇ, ਹੁਣ ਕੇਂਦਰੀ ਮੰਤਰੀ ਆ।
ਜੀ। ਹੂੰ। ਜੀ। ਇੱਕ ਇੱਧਰੋਂ ਵੀ ਵਿਧਾਇਕ ਨਾਲ ਜੁੜੇ ਹੋ ਵੀ ਤੁਸੀਂ ਕੱਲ੍ਹ ਦੱਸਿਆ ਸੀ। ਹੂੰ।
ਤਾਂ ਖੱਟਰ ਸਾਹਿਬ ਨੂੰ ਕਹਿ ਰਹੇ ਸੀਗੇ ਕਿ ਬਈ ਮੈਦਾਨ 'ਚ ਉਤਾਰਿਆ ਜਾ ਸਕਦਾ ਕਿ ਇਸ ਸਾਰੀ ਸਥਿਤੀ ਨੂੰ ਸੰਭਾਲੋ। ਹੁਣ ਇੱਕ ਪਾਸੇ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਉੱਥੇ ਸਾਰਾ ਕੁਝ ਸਮੇਟਣ 'ਚ ਲੱਗੀ ਸੀ, ਉੱਤੋਂ ਇਹ ਖੁਦਕੁਸ਼ੀ ਹੋ ਗਈ ਇਸ ਮਾਮਲੇ 'ਚ, ਕਿਉਂਕਿ ਨਾਇਬ ਸੈਣੀ ਜਾਂ ਪ੍ਰਸ਼ਾਸਨ ਇੱਕ ਚਾਹੁੰਦਾ ਹੈ ਕਿ ਤੁਸੀਂ ਪੋਸਟਮਾਰਟਮ ਕਰਵਾਓ, ਸੰਸਕਾਰ ਕਰੋ, ਬਾਕੀ ਜਾਂਚ ਤੇ ਛੱਡ ਦਿਓ।
ਜੀ। ਜੀ। ਹੂੰ। ਜੀ। ਹੂੰ।
ਜਿਹੜਾ ਪੀੜਤ ਪਰਿਵਾਰ ਹੈ ਜਿਹਦੇ ਕੋਲ ਕੱਲ੍ਹ ਇੱਕ ਮੈਂ ਕਰੈਕਸ਼ਨ ਕਰ ਦੇਵਾਂ, ਮੈਨੂੰ ਇਹਨਾਂ ਦੇ ਰਿਸ਼ਤੇਦਾਰ ਦਾ ਹੀ ਫੋਨ ਆਇਆ ਸੀ, ਬਹੁਤ ਨੇੜੇ ਦੇ ਰਿਸ਼ਤੇਦਾਰ ਦਾ, ਕਿ ਉਹ ਇੱਕ ਕਿਤੇ ਗੱਲਬਾਤ ਕਰਦੇ ਆ ਸਰਸਰੀ ਕੋਈ ਗੱਲ ਹੋਈ ਸੀ, ਉਹ ਕਿਸੇ ਨੇ ਵੀਡੀਓ ਕਰਕੇ ਪਾਤਾ ਕਿ ਮੰਤਰੀਆਂ ਵਾਸਤੇ ਕੋਈ ਬੂਹੇ ਨਹੀਂ ਭੇੜੇ ਉਸ ਪਰਿਵਾਰ ਨੇ, ਕੋਈ ਵੀ ਹਮਦਰਦੀ ਲਈ ਜਾ ਸਕਦਾ।
ਜੀ। ਹੂੰ। ਜੀ।
ਕੱਲ੍ਹ ਵੀ ਗਏ ਨੇ ਆਪਣੇ ਸ਼ਾਇਦ ਚਾਰ ਤੇ ਪੰਜਾਬ ਤੋਂ ਵੀ ਮੰਤਰੀ ਗਏ ਨੇ, ਤਾਂ ਉਹਨਾਂ ਨੇ ਕਲੀਅਰ ਕਰ ਦਿੱਤਾ ਸੀਗਾ ਕਿ ਇਹ ਅਸੀਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ।
ਹੂੰ।
ਤਾਂ ਫਿਲਹਾਲ ਮਤਲਬ ਕਿ ਨਾਇਬ ਸੈਣੀ ਦਾ ਪ੍ਰਸ਼ਾਸਨ ਇਹ ਚਾਹੁੰਦਾ ਸੀਗਾ ਕਿ ਜਾਂਚ ਤੇ ਛੱਡ ਦਿੱਤਾ ਜਾਵੇ, ਜੋ ਵੀ ਗੁਨਹਗਾਰ ਹੋਏਗਾ, ਕਿਉਂਕਿ ਨਾਮ ਪੰਦਰਾਂ ਨੇ ਨਾ,
ਜੀ।
ਨਾਮ ਪੰਦਰਾਂ ਨੇ, ਬਹੁਤ ਆਲਾ ਅਧਿਕਾਰੀ ਉਹਦੇ ਵਿੱਚ ਸ਼ਾਮਲ ਆ।
ਬਿਲਕੁਲ।
ਪਰ ਦੂਜੇ ਪਾਸੇ ਪਰਿਵਾਰ ਕਹਿੰਦਾ ਹੈ ਕਿ ਡੀਜੀ ਨੂੰ ਇੱਕ ਤਾਂ ਅਹੁਦੇ ਤੋਂ ਫਾਰਗ ਕਰੋ, ਇੱਕ ਐਸਪੀ ਰੋਹਤਕ ਉਹਨੂੰ ਗ੍ਰਿਫਤਾਰ ਕਰੋ।
ਹੂੰ ਜੀ।
ਇਹ ਇੱਥੇ ਕਿਤੇ ਨਾ ਕਿਤੇ ਅੜਫਾ ਸੀ। ਪਰ ਆਪ ਜਿਹੜੀ ਖਬਰ ਤੁਸੀਂ ਬ੍ਰੇਕਿੰਗ ਦੇ ਤੌਰ ਤੇ ਲੈ ਰਹੇ ਹੋ, ਮੇਰੇ ਖਿਆਲ ਦੇ ਨਾਲ ਇਸ ਮਾਮਲੇ ਦੇ ਵਿੱਚ ਇੱਕ ਨਵੇਂ ਕਿਸਮ ਦਾ ਮੋੜ ਆ ਗਿਆ ਜੀ।
ਬਿਲਕੁਲ ਨਵਾਂ ਮੋੜ ਹੈ, ਬਿਲਕੁਲ ਜੀ। ਆ ਗੁਰਪ੍ਰੀਤ ਸਿੰਘ ਜੀ ਦੱਸ ਰਹੇ ਨੇ ਕਿ ਏਐਸਆਈ ਵਾਲੀ ਕਹਿੰਦੇ ਵੀਡੀਓ ਵੀ ਸਾਹਮਣੇ ਆ ਗਈ ਆ।
ਹਾਂਜੀ, ਮੈਂ ਉਹ ਪੜ੍ਹ ਰਿਹਾ ਸੀਗਾ ਕਿ ਉਸਨੇ ਮਰਨ ਤੋਂ ਪਹਿਲਾਂ ਵੀਡੀਓ ਸ਼ੂਟ ਕੀਤਾ ਹੈ ਜੀ ਖੁਦਕੁਸ਼ੀ ਵਾਲਾ।
ਜੀ ਜੀ ਮਿੰਟੂ ਜੀ, ਅ, ਬੱਬੂ ਜੀ ਦੱਸ ਰਹੇ ਨੇ ਕਿ ਰਾਹੁਲ ਗਾਂਧੀ ਕਹਿੰਦੇ ਆ ਕੇ ਚਲੇ ਗਏ ਨੇ।
ਹਾਂਜੀ, ਵਿਜ਼ਿਟ ਸੀ,
ਤੇ ਹੂੰ ਬਲਵੀਰ ਖਿੱਚਰ ਜੀ ਦੱਸ ਰਹੇ ਨੇ ਕਿ ਸੈਣੀ ਸਾਹਿਬ ਕਹਿ ਰਹੇ ਸੀਗੇ ਕਿ ਦੋਸ਼ੀ ਕੋਈ ਵੀ ਬਖਸ਼ਿਆ ਨਹੀਂ ਜਾਏਗਾ। ਬਿਲਕੁਲ, ਉਹ ਤੇ ਹੁਣ ਕਹਿਣਾ ਵੀ ਪਏਗਾ ਕਿਉਂਕਿ ਮਾਮਲਾ ਬਹੁਤ ਵੱਡਾ ਬਣ ਗਿਆ ਹੈ, ਇਸ ਕਰਕੇ।
ਬਹੁਤ ਵੱਡਾ ਮਾਮਲਾ ਹੈ।
ਜੀ।
ਉੱਥੇ ਦੀ ਜਿਹੜੀ ਬਿਊਰੋਕ੍ਰੇਸੀ ਹੈ ਨਾ, ਉਹ ਤੇ ਵੰਡੀ ਹੋਈ ਆ ਸਮਰਥਨ ਦੇ ਤੌਰ ਤੇ।
ਹੂੰ
ਬਲਕਿ ਇਸ ਖਬਰ ਦਾ ਅੱਜ ਹੀ ਮੇਰੀ ਕਿਸੇ ਆਈਏਐਸ ਅਫਸਰ ਨਾਲ ਗੱਲ ਹੋ ਰਹੀ ਸੀ, ਪੰਜਾਬ ਦੀ ਅਫਸਰਸ਼ਾਹੀ ਦੇ ਵਿੱਚ ਵੀ ਬਹੁਤ ਚਰਚਾ ਤੇ ਡੂੰਘਾ ਪ੍ਰਭਾਵ ਹੈ।
ਹੂੰ ਜੀ।
ਆਈਏਐਸ ਲੌਬੀ ਹੈ ਨਾ ਪੂਰੇ ਇੰਡੀਆ ਦੇ ਵਿੱਚ।
ਬਿਲਕੁਲ।
ਸੋ ਇੱਥੇ ਆਈਪੀਐਸ ਜਾਂ ਆਈਏਐਸ ਲੌਬੀ, ਆਪਣੇ ਪੰਜਾਬ ਦੇ ਵਿੱਚ ਵੀ ਇਹਨਾਂ ਚੀਜ਼ਾਂ ਦੇ ਚਰਚੇ ਨੇ, ਭਰਪੂਰ ਚਰਚੇ ਨੇ ਸੁਖਮਨ ਸਾਹਿਬ।
ਹੂੰ ਜੀ ਜੀ।